ਹਾਂਜੀ ਸਰ, ਕਿਆ ਨਾਮ ਹੈ ਜੀ ਤੁਹਾਡਾ?
ਸੰਦੀਪ ਸਿੰਘ ਜੀ।
ਸੰਦੀਪ ਸਿੰਘ ਜੀ, ਅੱਜ ਕਿੰਨਵਾਂ ਦਿਨ ਹੈ ਹੜਤਾਲ ਨੂੰ ਜੀ?
ਸਰ, ਅੱਜ ਚੌਥੇ ਦਿਨ ਦੇ ਵਿੱਚ ਇਹ ਹੜਤਾਲ ਜਿਹੜੀ ਆ ਉਹ ਹੋ ਚੁੱਕੀ ਆ।
ਇਹ ਬੀਤੀ ਦੇਰ ਰਾਤ ਅੱਜ ਜਿਹੜਾ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦਾ ਬਿਆਨ ਆਉਂਦਾ ਹੈ ਕਿ ਮੀਟਿੰਗ ਹੋ ਚੁੱਕੀ ਹੈ, ਆਸ਼ਵਾਸਨ ਦਿੱਤਾ ਸੀ, ਪਰੰਤੂ ਬਾਵਜੂਦ ਉਸ ਤੇ ਧਰਨਾ ਪ੍ਰਦਰਸ਼ਨ, ਕੀ ਕਾਰਨ ਹੋ ਗਿਆ ਜੀ?
ਸਰ, ਮੀਟਿੰਗ ਦੇ ਵਿੱਚ ਜੋ ਉਹਨਾਂ ਨੇ ਕਿਹਾ ਉਸ ਦੇ ਉੱਤੇ ਉਹ ਖਰੇ ਨਹੀਂ ਉਤਰੇ। ਸਾਡੀ ਯੂਨੀਅਨ ਦੇ ਮੁਤਾਬਕ ਸਾਡੀ ਯੂਨੀਅਨ ਵੱਲੋਂ ਸਾਡੀ ਯੂਨੀਅਨ ਵੱਲੋਂ ਇਹੋ ਹੀ ਮੰਗ ਕੀਤੀ ਜਾ ਰਹੀ ਆ ਕਿ ਜੋ ਉਹਨਾਂ ਭੁੱਲਰ ਸਾਹਿਬ ਨੇ ਕਿਹਾ ਵਾ, ਉਹ ਅਧਿਕਾਰੀ ਉਹਦੇ ਅਕੋਰਡਿੰਗਲੀ ਕੰਮ ਨਹੀਂ ਕਰ ਰਹੇ ਸਹੀ। ਜਿਹੜੇ ਸਾਡੇ ਆਰਡਰ ਆਏ ਆ, ਜਿਹੜੇ ਸਾਡੇ ਟਰਮੀਨੇਟ ਕੀਤੇ ਸੀਗੇ ਸਾਥੀ, ਉਹਨਾਂ ਦੇ ਜਿਹੜੇ ਆਰਡਰ ਆ ਰਹੇ ਆ ਉਹ ਸਾਨੂੰ ਮਨਜ਼ੂਰ ਨਹੀਂ। ਅਸੀਂ ਚਾਹੁੰਦੇ ਹਾਂ ਕਿ ਬਿਨਾਂ ਸ਼ਰਤ ਜਿਹੜੇ ਆਰਡਰ ਜਿਸ ਤਰ੍ਹਾਂ ਪਹਿਲਾਂ ਸੀਗੇ ਉਸੇ ਤੇ ਉਸੇ ਤਰ੍ਹਾਂ ਹੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਤੁਹਾਡੀਆਂ ਕੀ ਮੰਗਾਂ ਸੀ ਕੱਲ ਧਰਨਾ ਖਤਮ ਕਰਨ ਨੂੰ ਲੈ ਕੇ ਤੇ ਆਰਡਰਾਂ ਦੀ ਕਾਪੀ ਦੇ ਵਿੱਚ ਕੀ ਲਿਖਿਆ ਹੋਇਆ ਜੀ?
ਸਰ, ਸਾਡੀ ਮੰਗ ਮੇਨ ਇਹੋ ਹੀ ਸੀਗੀ ਕਿ ਜਿਹੜੇ ਸਾਡੇ ਸਾਥੀ ਬਿਨਾਂ ਕਸੂਰ ਤੋਂ, ਬਿਨਾਂ ਜੁਰਮ ਤੋਂ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਗਏ ਆ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਪਰ ਸਰਕਾਰ ਵੱਲੋਂ ਅੱਜ ਇੱਕ ਤਾਨਾਸ਼ਾਹੀ ਰਵੱਈਏ ਦੇ ਮੁਤਾਬਕ ਸਾਡੇ ਆਰਡਰ ਤੇ ਕਰ ਦਿੱਤੇ ਗਏ, ਪਰ ਉਹਦੇ ਵਿੱਚ ਇਹ ਵੀ ਲਿਖ ਦਿੱਤਾ ਗਿਆ ਕਿ ਅੱਜ ਤੋਂ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਜੋ ਕਿ ਸਾਡਾ ਜਮਹੂ ਜਦ ਕਿ ਖੁਦ ਇਹ ਧਰਨਿਆਂ ਦੇ ਵਿੱਚੋਂ ਹੀ ਨਿਕਲੀ ਹੋਈ ਸਰਕਾਰ ਆ ਔਰ ਇਹ ਸਰਕਾਰ ਦਾ ਆਨੰਦ ਮਾਣ ਰਹੇ ਆ।
ਜਦ ਕਿ ਇਹ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ ਜੀ।
ਪਰ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਕਿ ਆਪਾਂ ਵੀ ਇਸੇ ਧਰਨਿਆਂ ਦੇ ਵਿੱਚੋਂ ਹੀ ਉਪਜੇ ਆ, ਧਰਨੇ ਦੇ ਉੱਤੇ ਹੀ ਇੱਕ ਨਾਗਰਿਕਤਾ ਦੇ ਅਧਿਕਾਰ ਨੂੰ ਖਤਮ ਕੀਤਾ ਜਾ ਰਿਹਾ।
ਭਾਜੀ, ਅੱਜ ਹਰਿਆਣਾ ਰੋਡਵੇਜ ਨੇ ਵੀ ਸਰ ਤੁਹਾਨੂੰ ਸਮਰਥਨ ਦਿੱਤਾ, ਉਹ ਕੀ ਹੈ ਜੀ?
ਹਰਿਆਣਾ ਰੋਡਵੇਜ਼ ਨੇ ਜੀ ਜੋ ਪੰਜਾਬ ਸਰਕਾਰ ਵੱਲੋਂ ਪਨ ਬੱਸ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਨਾਲ ਜੋ ਧੱਕੇਸ਼ਾਹੀ ਹੋਈ ਆ, ਉਹਦੇ ਵਿਰੋਧ ਦੇ ਵਿੱਚ ਅੱਜ ਸਾਨੂੰ ਦੋ ਘੰਟੇ ਲਈ ਸਮਰਥਨ ਦਿੱਤਾ ਆ। ਬੱਸ ਸਟੈਂਡ ਬੰਦ ਕਰਕੇ ਰੋਜ਼ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਠੀਕ ਹੈ ਜੀ, ਤੁਹਾਡੀਆਂ ਹੁਣ ਕੀ ਮੰਗਾਂ, ਮੁੱਖ ਮੰਗਾਂ ਨੇ ਜੀ? ਜਿਹੜਾ ਤਸ਼ੱਦਦ ਜਿਹੜਾ ਹੋਇਆ ਤੁਹਾਡੇ ਸਾਥੀਆਂ ਦੇ ਉੱਤੇ ਜੀ,
ਮੁੱਖ ਮੰਗਾਂ ਨੇ ਜੀ, ਹਾਂ, ਜੋ ਉਹਨਾਂ ਬੰਦਿਆਂ ਤੇ ਸਾਡਿਆਂ ਤੇ ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਪਰਚੇ ਹੋਏ ਨੇ, ਉਹਨਾਂ ਨੂੰ ਖਾਰਜ ਕੀਤਾ ਜਾਵੇ ਤੇ ਜਿਹੜੇ ਬੰਦੇ ਸਸਪੈਂਡ ਕੀਤੇ ਗਏ ਨੇ, ਇਹਨਾਂ ਦੇ ਆਰਡਰ ਜਿਹੜੇ ਬਹਾਲੀ ਦੇ ਆਰਡਰ ਤਿਆਰ ਕੀਤੇ ਜਾਣ। ਉਹ
ਕੁੱਲ ਕਿੰਨੇ ਬੰਦੇ ਟਰਮੀਨੇਟ ਕੀਤੇ ਜੀ ਉਹਨਾਂ ਨੇ?
ਕੁੱਲ ਟਰਮੀਨੇਟ ਜੀ ਇੱਕ ਸੌ ਸੱਤਰ ਪਝੱਤਰ ਦੇ ਕਰੀਬ ਬੰਦੇ ਨੇ ਜਿਨ੍ਹਾਂ ਨੂੰ ਟਰਮੀਨੇਟ ਕੀਤਾ ਗਿਆ।
ਤੇ ਜਿਹੜਾ ਹੁਸ਼ਿਆਰਪੁਰ ਦਾ ਪ੍ਰਧਾਨ ਹੈ ਰਵਿੰਦਰ ਸਿੰਘ, ਨੌਜਵਾਨ ਹੈ, ਉਹ ਅਜੇ ਵੀ ਪੁਲਿਸ ਹਿਰਾਸਤ ਵਿੱਚ ਨੇ ਜੀ?
ਹਾਂਜੀ ਹਾਂਜੀ ਉਹ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਆ ਰਵਿੰਦਰ ਸਿੰਘ, ਜੋ ਸੱਤ ਇਕਵੰਜਾ ਦਾ ਪਰਚਾ ਹੈ ਉਹਦੇ ਉੱਪਰ।
ਠੀਕ ਹੈ ਜੀ। ਹਾਂਜੀ ਸਰ, ਕਿਆ ਨਾਮ ਹੈ ਜੀ ਤੁਹਾਡਾ?
ਸੰਦੀਪ ਸਿੰਘ ਜੀ।
ਸੰਦੀਪ ਸਿੰਘ ਜੀ, ਅੱਜ ਕਿੰਨਵਾਂ ਦਿਨ ਹੈ ਹੜਤਾਲ ਨੂੰ ਜੀ?
ਸਰ, ਅੱਜ ਚੌਥੇ ਦਿਨ ਦੇ ਵਿੱਚ ਇਹ ਹੜਤਾਲ ਜਿਹੜੀ ਆ ਉਹ ਹੋ ਚੁੱਕੀ ਆ।
ਇਹ ਬੀਤੀ ਦੇਰ ਰਾਤ ਅੱਜ ਜਿਹੜਾ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦਾ ਬਿਆਨ ਆਉਂਦਾ ਹੈ ਕਿ ਮੀਟਿੰਗ ਹੋ ਚੁੱਕੀ ਹੈ, ਆਸ਼ਵਾਸਨ ਦਿੱਤਾ ਸੀ, ਪਰੰਤੂ ਬਾਵਜੂਦ ਉਸ ਤੇ ਧਰਨਾ ਪ੍ਰਦਰਸ਼ਨ, ਕੀ ਕਾਰਨ ਹੋ ਗਿਆ ਜੀ?
ਸਰ, ਮੀਟਿੰਗ ਦੇ ਵਿੱਚ ਜੋ ਉਹਨਾਂ ਨੇ ਕਿਹਾ ਉਸ ਦੇ ਉੱਤੇ ਉਹ ਖਰੇ ਨਹੀਂ ਉਤਰੇ। ਸਾਡੀ ਯੂਨੀਅਨ ਦੇ ਮੁਤਾਬਕ ਸਾਡੀ ਯੂਨੀਅਨ ਵੱਲੋਂ ਸਾਡੀ ਯੂਨੀਅਨ ਵੱਲੋਂ ਇਹੋ ਹੀ ਮੰਗ ਕੀਤੀ ਜਾ ਰਹੀ ਆ ਕਿ ਜੋ ਉਹਨਾਂ ਭੁੱਲਰ ਸਾਹਿਬ ਨੇ ਕਿਹਾ ਵਾ, ਉਹ ਅਧਿਕਾਰੀ ਉਹਦੇ ਅਕੋਰਡਿੰਗਲੀ ਕੰਮ ਨਹੀਂ ਕਰ ਰਹੇ ਸਹੀ। ਜਿਹੜੇ ਸਾਡੇ ਆਰਡਰ ਆਏ ਆ, ਜਿਹੜੇ ਸਾਡੇ ਟਰਮੀਨੇਟ ਕੀਤੇ ਸੀਗੇ ਸਾਥੀ, ਉਹਨਾਂ ਦੇ ਜਿਹੜੇ ਆਰਡਰ ਆ ਰਹੇ ਆ ਉਹ ਸਾਨੂੰ ਮਨਜ਼ੂਰ ਨਹੀਂ। ਅਸੀਂ ਚਾਹੁੰਦੇ ਹਾਂ ਕਿ ਬਿਨਾਂ ਸ਼ਰਤ ਜਿਹੜੇ ਆਰਡਰ ਜਿਸ ਤਰ੍ਹਾਂ ਪਹਿਲਾਂ ਸੀਗੇ ਉਸੇ ਤੇ ਉਸੇ ਤਰ੍ਹਾਂ ਹੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਤੁਹਾਡੀਆਂ ਕੀ ਮੰਗਾਂ ਸੀ ਕੱਲ ਧਰਨਾ ਖਤਮ ਕਰਨ ਨੂੰ ਲੈ ਕੇ ਤੇ ਆਰਡਰਾਂ ਦੀ ਕਾਪੀ ਦੇ ਵਿੱਚ ਕੀ ਲਿਖਿਆ ਹੋਇਆ ਜੀ?
ਸਰ, ਸਾਡੀ ਮੰਗ ਮੇਨ ਇਹੋ ਹੀ ਸੀਗੀ ਕਿ ਜਿਹੜੇ ਸਾਡੇ ਸਾਥੀ ਬਿਨਾਂ ਕਸੂਰ ਤੋਂ, ਬਿਨਾਂ ਜੁਰਮ ਤੋਂ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਗਏ ਆ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਪਰ ਸਰਕਾਰ ਵੱਲੋਂ ਅੱਜ ਇੱਕ ਤਾਨਾਸ਼ਾਹੀ ਰਵੱਈਏ ਦੇ ਮੁਤਾਬਕ ਸਾਡੇ ਆਰਡਰ ਤੇ ਕਰ ਦਿੱਤੇ ਗਏ, ਪਰ ਉਹਦੇ ਵਿੱਚ ਇਹ ਵੀ ਲਿਖ ਦਿੱਤਾ ਗਿਆ ਕਿ ਅੱਜ ਤੋਂ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਜੋ ਕਿ ਸਾਡਾ ਜਮਹੂ ਜਦ ਕਿ ਖੁਦ ਇਹ ਧਰਨਿਆਂ ਦੇ ਵਿੱਚੋਂ ਹੀ ਨਿਕਲੀ ਹੋਈ ਸਰਕਾਰ ਆ ਔਰ ਇਹ ਸਰਕਾਰ ਦਾ ਆਨੰਦ ਮਾਣ ਰਹੇ ਆ।
ਜਦ ਕਿ ਇਹ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ ਜੀ।
ਪਰ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਕਿ ਆਪਾਂ ਵੀ ਇਸੇ ਧਰਨਿਆਂ ਦੇ ਵਿੱਚੋਂ ਹੀ ਉਪਜੇ ਆ, ਧਰਨੇ ਦੇ ਉੱਤੇ ਹੀ ਇੱਕ ਨਾਗਰਿਕਤਾ ਦੇ ਅਧਿਕਾਰ ਨੂੰ ਖਤਮ ਕੀਤਾ ਜਾ ਰਿਹਾ।
ਭਾਜੀ, ਅੱਜ ਹਰਿਆਣਾ ਰੋਡਵੇਜ ਨੇ ਵੀ ਸਰ ਤੁਹਾਨੂੰ ਸਮਰਥਨ ਦਿੱਤਾ, ਉਹ ਕੀ ਹੈ ਜੀ?
ਹਰਿਆਣਾ ਰੋਡਵੇ ਨੇ ਜੀ ਜੋ ਪੰਜਾਬ ਸਰਕਾਰ ਵੱਲੋਂ ਪਨ ਬੱਸ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਨਾਲ ਜੋ ਧੱਕੇਸ਼ਾਹੀ ਹੋਈ ਆ, ਉਹਦੇ ਵਿਰੋਧ ਦੇ ਵਿੱਚ ਅੱਜ ਸਾਨੂੰ ਦੋ ਘੰਟੇ ਲਈ ਸਮਰਥਨ ਦਿੱਤਾ ਆ। ਬੱਸ ਸਟੈਂਡ ਬੰਦ ਕਰਕੇ ਰੋਜ਼ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਠੀਕ ਹੈ ਜੀ, ਤੁਹਾਡੀਆਂ ਹੁਣ ਕੀ ਮੰਗਾਂ, ਮੁੱਖ ਮੰਗਾਂ ਨੇ ਜੀ? ਜਿਹੜਾ ਤਸ਼ੱਦਦ ਜਿਹੜਾ ਹੋਇਆ ਤੁਹਾਡੇ ਸਾਥੀਆਂ ਦੇ ਉੱਤੇ ਜੀ,
ਮੁੱਖ ਮੰਗਾਂ ਨੇ ਜੀ, ਹਾਂ, ਜੋ ਉਹਨਾਂ ਬੰਦਿਆਂ ਤੇ ਸਾਡਿਆਂ ਤੇ ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਪਰਚੇ ਹੋਏ ਨੇ, ਉਹਨਾਂ ਨੂੰ ਖਾਰਜ ਕੀਤਾ ਜਾਵੇ ਤੇ ਜਿਹੜੇ ਬੰਦੇ ਸਸਪੈਂਡ ਕੀਤੇ ਗਏ ਨੇ ਇਹਨਾਂ ਦੇ ਆਰਡਰ ਜਿਹੜੇ ਬਹਾਲੀ ਦੇ ਆਰਡਰ ਤਿਆਰ ਕੀਤੇ ਜਾਣ। ਉਹ
ਕੁੱਲ ਕਿੰਨੇ ਬੰਦੇ ਟਰਮੀਨੇਟ ਕੀਤੇ ਜੀ ਉਹਨਾਂ ਨੇ?
ਕੁੱਲ ਟਰਮੀਨੇਟ ਜੀ ਇੱਕ ਸੌ ਸੱਤਰ ਪਝੱਤਰ ਦੇ ਕਰੀਬ ਬੰਦੇ ਨੇ ਜਿਨ੍ਹਾਂ ਨੂੰ ਟਰਮੀਨੇਟ ਕੀਤਾ ਗਿਆ।
ਤੇ ਜਿਹੜਾ ਹੁਸ਼ਿਆਰਪੁਰ ਦਾ ਪ੍ਰਧਾਨ ਹੈ ਰਵਿੰਦਰ ਸਿੰਘ, ਨੌਜਵਾਨ ਹੈ, ਉਹ ਅਜੇ ਵੀ ਪੁਲਿਸ ਹਿਰਾਸਤ ਵਿੱਚ ਨੇ ਜੀ?
ਹਾਂਜੀ ਹਾਂਜੀ ਉਹ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਆ ਰਵਿੰਦਰ ਸਿੰਘ, ਜੋ ਸੱਤ ਇਕਵੰਜਾ ਦਾ ਪਰਚਾ ਹੈ ਉਹਦੇ ਉੱਪਰ।
ਠੀਕ ਹੈ ਜੀ।